ਫਲੱਡਸ ਆਏ, ਇਹ ਸਾਡਾ ਮੰਨਣਾ ਹੈ, ਮੇਰਾ ਵੀ ਮੰਨਣਾ ਹੈ, ਮੇਰੀ ਪਾਰਟੀ ਦਾ ਵੀ ਮੰਨਣਾ ਹੈ ਤੇ ਪੰਜਾਬ ਦੇ ਲੋਕਾਂ ਦਾ ਹੀ ਮੰਨਣਾ ਹੈ ਕਿ ਨੈਚੁਰਲ ਕਲੈਮਿਟੀ ਕੁਝ ਹੱਦ ਤੱਕ ਅੱਸੀ ਫੀਸਦੀ ਮੈਨ ਮੇਡ। ਜਦੋਂ ਸਰਕਾਰ ਨੂੰ ਜਾਗ ਕੇ ਰਹਿਣਾ ਚਾਹੀਦਾ ਸੀ, ਸੁੱਤੇ ਰਹੇ। ਚੀਫ ਮਿਨਿਸਟਰ ਸਾਹਿਬ ਨੇ ਫਲੱਡਸ ਦੇ ਉੱਤੇ ਜਿਹੜੀ ਮੀਟਿੰਗ ਕੀਤੀ, ਇਹ ਛੇ ਜੂਨ ਨੂੰ ਕੀਤੀ ਤੇ ਚੌਵੀ ਜੂਨ ਨੂੰ ਇੱਥੇ ਬਰਸਾਤਾਂ ਸ਼ੁਰੂ ਹੋ ਗਈਆਂ। ਜਿਹੜਾ ਹਿੰਦੁਸਤਾਨ ਦਾ ਮੈਟਰੋਲੋਜੀਕਲ ਆਫਿਸ ਹੈ, ਇੱਥੇ ਤਿੰਨ ਦਫ਼ਤਰ ਵੱਡੇ ਫਲੱਡਸ ਨਾਲ ਤਾਅਲੁਕ ਰੱਖਦੇ ਨੇ। ਇੱਕ ਇੱਕ ਹੁੰਦਾ ਮੈਟਰੋਲੋਜੀਕਲ ਆਫਿਸ, ਜਿਹੜਾ ਦੱਸਦਾ ਹੈ ਕਿ ਕਿਹੜੇ ਮਹੀਨੇ 'ਚ ਕਿੰਨੀ ਬਰਸਾਤ ਆ। ਉਹਨਾਂ ਨੇ ਮਈ ਦੇ ਮਹੀਨੇ ਵਿੱਚ ਹੀ ਇਹ ਦੱਸ ਦਿੱਤਾ ਸੀ ਕਿ ਪੰਜਾਬ ਦੇ ਵਿੱਚ ਐਤਕੀ ਬੜੀ ਐਕਸੈਸ ਬਰਸਾਤ ਜਿਹੜੀ ਹੈ ਜੂਨ, ਜੁਲਾਈ ਤੇ ਬਾਅਦ ਚ ਆਊ। ਅਗਲਾ ਡਿਪਾਰਟਮੈਂਟ ਹੈ ਸੈਂਟਰ ਦਾ ਵਰਕਸ ਕਮਿਸ਼ਨ, ਵਾਟਰ ਕਮਿਸ਼ਨ। ਜਿਸ ਤਰ੍ਹਾਂ ਸੂਬੇ ਦਾ ਇਰੀਗੇਸ਼ਨ ਮਹਿਕਮਾ ਹੁੰਦਾ, ਹੁਣ ਸੈਂਟਰ ਦੇ ਇਰੀਗੇਸ਼ਨ ਮਹਿਕਮੇ ਨੂੰ ਉਹ ਸੈਂਟਰ ਵਾਟਰ ਕਮਿਸ਼ਨ ਕਹਿੰਦੇ। ਉਹਨਾਂ ਦਾ ਕੰਟਰੋਲ ਹੈ ਡੈਮਾਂ ਦੇ ਉੱਤੇ, ਜਿਸ ਤਰ੍ਹਾਂ ਭਾਖੜਾ ਹੈ, ਬਿਆਸ ਦਾ ਕੰਟਰੋਲ ਉਹਨਾਂ ਉੱਤੇ। ਫਿਰ ਤੀਸਰਾ ਹੈ ਸਾਡੇ ਸੂਬੇ ਦੀ ਸਰਕਾਰ ਜਿਹੜੀ, ਜੇ ਟਾਈਮ ਸਿਰ ਸੂਬੇ ਦੀ ਸਰਕਾਰ ਐਕਟਿਵ ਰਹਿੰਦੀ, ਪੈਸਿਆਂ ਦਾ ਪ੍ਰਬੰਧ ਵੀ ਇਹਨਾਂ ਕੋਲ ਹੈ ਸੀ। ਹੁਣ ਇਹ ਗੱਲ ਇਹ ਵੀ ਸਾਹਮਣੇ ਆ ਚੁੱਕੀ ਕਿ ਪਿਛਲੇ ਦੋ ਹਜ਼ਾਰ ਦਸ ਤੋਂ ਲਗਾਤਾਰ ਸੈਂਟਰ ਦਾ ਜਿਹੜਾ ਫੰਡ ਹੈ, ਜਿਹਦਾ ਨੈਚੁਰਲ ਕਲੈਮਿਟੀ ਵਾਸਤੇ ਇਸਤੇਮਾਲ ਕੀਤਾ ਜਾਂਦਾ, ਹਰ ਸਾਲ ਉਹਦੇ ਪੈਸੇ ਆਉਂਦੇ ਨੇ, ਉਹ ਪਚੱਤਰ ਪੱਚੀ ਦੀ ਰੇਸ਼ੋ ਵਿੱਚ ਵੰਡੇ ਜਾਂਦੇ। ਪਚੱਤਰ ਫੀਸਦੀ ਸੈਂਟਰ ਪੈਸੇ ਘੱਲਦਾ, ਪੱਚੀ ਪਰਸੈਂਟ ਸੂਬੇ ਨੇ ਪਾਇਆ। ਤੇ ਇਕੱਤੀ ਮਾਰਚ ਦੋ ਹਜ਼ਾਰ ਤੇਈ, ਜਦੋਂ ਇਹ ਸਰਕਾਰ ਨੂੰ ਇੱਕ ਸਾਲ ਤੋਂ ਵੱਧ ਹੋ ਚੁੱਕਿਆ ਸੀ, ਮਾਨ ਸਾਹਿਬ ਦੀ ਸਰਕਾਰ ਨੂੰ, ਇਹਨਾਂ ਕੋਲ ਨੌਂ ਹਜ਼ਾਰ ਇਕਤਾਲੀ ਕਰੋੜ ਰੁਪਏ ਇਹਨਾਂ ਦੇ ਅਕਾਊਂਟ ਵਿੱਚ ਪੰਜਾਬ ਦਾ। ਅੱਜ ਅਸੀਂ ਇਹਨਾਂ ਨੂੰ ਪੁੱਛਣਾ ਚਾਹਾਂਗੇ ਕਿ ਜਿਹੜਾ ਤੁਹਾਡਾ ਪੱਚੀ ਪਰਸੈਂਟ ਉਹ ਤੁਸੀਂ ਪਾਇਆ ਕਿ ਨਹੀਂ? ਜੇ ਪੱਚੀ ਪਰਸੈਂਟ ਐਡ ਆਨ ਕਰ ਲਓ ਤਾਂ ਫਿਰ ਉਹ ਗਿਆਰਾਂ ਬਾਰਾਂ ਹਜ਼ਾਰ ਕਰੋੜ ਹੀ ਬਣਦਾ। ਪ੍ਰਾਈਮ ਮਿਨਿਸਟਰ ਕੋਲੋਂ ਉਮੀਦ ਰੱਖੀ, ਪ੍ਰਾਈਮ ਮਿਨਿਸਟਰ ਵੀ ਉਮੀਦ ਤੇ ਪੂਰੇ ਨਹੀਂ ਉਤਰੇ। ਸੋਲਾਂ ਸੌ ਕਰੋੜ ਦਿੱਤਾ, ਵੀਹ ਹਜ਼ਾਰ ਕਰੋੜ ਦਾ ਘਾਟਾ ਵਿਖਾਇਆ ਸੀ, ਸੌਰੀ, ਨੁਕਸਾਨ ਵਿਖਾਇਆ। ਵੀਹ ਹਜ਼ਾਰ ਚੋਂ ਸੋਲਾਂ ਸੌ ਕਰੋੜ ਦਾ ਮਤਲਬ ਹੋਇਆ ਅੱਠ ਪਰਸੈਂਟ ਪ੍ਰਾਈਮ ਮਿਨਿਸਟਰ ਦੇ ਕੇ ਗਏ। ਹੁਣ ਤੁਸੀਂ ਵੇਖੋ, ਪੰਜਾਬ ਨੂੰ ਤੇ ਪੰਜਾਬ ਦੀ ਕਿਸਾਨੀ ਨੂੰ ਤੇ ਪੰਜਾਬ ਦੇ ਗਰੀਬ ਲੋਕਾਂ ਨੂੰ ਇੱਕ ਫੁੱਟਬਾਲ ਬਣਾ ਲਿਆ।